ਹਾਂਜੀ ਸਰ, ਅੱਜ ਆਪ ਨਿਕਲੇ ਹੋ, ਕੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ?
ਦੇਖੋ ਜੀ, ਪ੍ਰੋਬਲਮ ਨਹੀਂ ਮੈਂ ਕਵਾਂਗਾ, ਮੈਂ ਕਹਾਂਗਾ ਇੱਕ ਸਟੈਪ ਟੂਵਰਡਸ ਸਵਸਥ ਭਾਰਤ ਮਿਸ਼ਨ ਦੇ ਹੈ। ਅ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਹਮੇਸ਼ਾ ਸਾਡੀ ਲਈ ਹੈ ਕਿ ਲੋਕਾਂ ਨੇ ਜਿਹੜੀਆਂ ਇਨਕਰੋਚਮੈਂਟ ਕੀਤੀਆਂ, ਉਹ ਰਿਮੂਵ ਕੀਤੀਆਂ ਜਾਣ। ਹੁਣ ਦੂਸਰਾ ਮੇਰਾ ਮੰਨਣਾ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਹੈ, ਕੰਮ ਤਾਂ ਕਰ ਹੀ ਰਹੇ ਨੇ, ਇਹਨਾਂ ਦੀ ਐਫੀਸ਼ੀਐਂਸੀ ਕੰਮ ਕਰਨ ਦੀ ਹੋਰ ਵਧਾਈ ਜਾਵੇ। ਹੁਣ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਕਿ ਜਦੋਂ ਅਫਸਰ ਆਪ ਫੀਲਡ 'ਚ ਉੱਠੇ ਤੇ ਫਿਰ ਇਹਨਾਂ ਨੂੰ ਵੀ ਪ੍ਰੇਰਿਤਾ ਮਿਲਦੀ ਹੈ ਕਿ ਅਸੀਂ ਵੀ ਕਿਤੇ ਜਿਹੜੀ ਕਮੀ ਹੈ ਦੂਰ ਕਰੀਏ। ਜਿਸ ਤਰ੍ਹਾਂ ਹੁਣ ਤੁਸੀਂ ਵੇਖਿਆ ਹੈ ਕਿ ਲੋਕਾਂ ਵੱਲੋਂ ਮੈਂ ਬਾਰ-ਬਾਰ ਪੁੱਛ ਰਿਹਾ ਲੋਕਾਂ ਨੂੰ ਕਿ ਇੱਕ ਲੋਕਾਂ ਵੱਲੋਂ ਇਹ ਚੀਜ਼ ਸ਼ਿਕਾਇਤ ਹੈ, ਮੇਰੇ ਵੱਲੋਂ ਉਹਨਾਂ ਨੂੰ ਸੁਝਾਅ ਹੈ ਕਿ ਤੁਸੀਂ ਜਿਹੜਾ ਪਲਾਸਟਿਕ ਲਿਫਾਫੇ 'ਚ ਬੰਦ ਕਰਕੇ ਕੂੜਾ ਦਿੰਦੇ ਹੋ, ਨਾ ਦਿਓ। ਸਾਡੇ ਜਿਹੜੇ ਗਿੱਲਾ ਤੇ ਸੁੱਕਾ ਕੂੜਾ ਵਾਲੇ ਈ ਰਿਕਸ਼ਾ ਤੁਰਦੇ ਨੇ, ਉਹ ਵੱਖਰੇ ਵੱਖਰੇ ਡੱਬੇ ਵਾਲੇ ਨੇ। ਤੁਸੀਂ ਇਸ ਕਰਕੇ ਆਪਣੇ ਵੱਖਰੇ ਡਸਟਬਿਨ ਲਾਓ, ਕੋਈ ਫਰਕ ਨਹੀਂ ਪੈਂਦਾ ਘਰਾਂ 'ਚ। ਗਿੱਲਾ ਤੇ ਸੁੱਕਾ ਕੂੜਾ ਵੱਖਰਾ ਕਰਕੇ ਦਿਓ ਤਾਂ ਕਿ ਸਾਨੂੰ ਵੀ ਉਹਨੂੰ ਡਿਸਪੋਜ਼ ਆਫ ਕਰਨ ਵਿੱਚ ਜਿਹੜੀ ਹੈ ਦਿੱਕਤ ਨਾ ਆਏ। ਤੇ ਦੂਸਰਾ, ਮੇਰੀ ਸਫਾਈ ਕਰਮਚਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ, ਦੇਖਿਆ ਤੁਸੀਂ ਲੱਗੇ ਦੇ ਸੀਗੇ, ਫਿਰ ਵੀ ਹਦਾਇਤ ਹੈ ਕਿ ਜਿਹੜੀ ਅਸੀਂ ਆਪਣੀ ਡਿਊਟੀ ਹੈ ਉਹ ਪੂਰੀ ਤਹਿ ਦਿਲੋਂ ਵਧੀਆ ਤਰੀਕੇ ਨਾਲ ਨਿਭਾਉਣੀ ਹੈ, ਤਾਂ ਜੋ ਲੋਕੀ ਵੀ ਖੁਸ਼ ਹੋਣ ਤੇ ਖੁਸ਼ ਹੋ ਕੇ ਲੋਕੀ ਇਹ ਵੀ ਕਹਿਣ ਕਿ ਜਿਹੜੇ ਸਾਡਾ ਕਮੇਟੀ ਘਰ ਹੈ ਵਧੀਆ ਕੰਮ ਕਰ ਰਿਹਾ। ਹੁਣ ਤੁਸੀਂ ਵੇਖਿਆ ਕਿ ਜਿਹੜੇ ਜਿੱਥੇ ਆਪਣੇ ਡੰਪ ਲੱਗੇ ਦਾ, ਜਿੱਥੇ ਲੋਕਾਂ ਨੂੰ ਮੁਸ਼ਕਲਾਂ ਸਾਰੀਆਂ ਸੁਣੀ ਗਈਆਂ। ਕਿਸੇ ਉਹਨਾਂ ਨੇ ਕਿਹਾ ਕਿ ਜੰਗਲੇ ਦੀ ਲੋੜ ਹੈ, ਕਿਤੇ ਕਿਹਾ ਕਿ ਸੀਵਰੇਜ ਦੀ ਸਫਾਈ ਦੀ ਲੋੜ ਹੈ। ਉਹ ਅੱਜ ਅਸੀਂ ਨਾਲ ਨਾਲ ਨੋਟ ਕਰ ਰਹੇ ਹਾਂ, ਉਹ ਨਾਲ ਦੀ ਨਾਲ ਅਸੀਂ ਕਰਾਵਾਂਗੇ।
ਸਾਹਿਬ ਦਾ ਬਹੁਤ ਬਹੁਤ ਆਪਣੀ ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ ਤੇ ਆਪਣੇ ਮੁਹੱਲਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਅਸੀਂ ਪੂਰੇ ਮੁਹੱਲੇ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਕੱਲ ਅਸੀਂ ADC ਸਾਹਿਬ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤੀ ਸੀ। ਤੇ ਅੱਜ ਸਰ ਉਹ ਸਵੇਰੇ ਛੇ ਵਜੇ ਆਪਣੇ ਆਪਣੀ ਪੂਰੀ ਟੀਮ ਦੇ ਨਾਲ, ਸਫਾਈ ਕਰਮਚਾਰੀਆਂ ਦੇ ਨਾਲ ਸਾਡੇ ਕੋਲ ਪਹੁੰਚੇ ਆ ਔਰ ਉਹਨਾਂ ਨੂੰ ਅਸੀਂ ਜਿਹੜੀਆਂ ਮੁਹੱਲਾ ਨਿਵਾਸੀਆਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਉਹਨਾਂ ਨੂੰ ਸਾਰੀਆਂ ਹੀ ਦੱਸੀਆਂ ਗਈਆਂ ਵਾ, ਕਿਉਂਕਿ ਸਰ ਕਾਫੀ ਦਿਨਾਂ ਤੋਂ ਨਾਲੇ ਦੀ ਜਿਹੜੀ ਸੀ ਬਹੁਤ ਮਤਲਬ ਕਿ ਮੁਸ਼ਕਲ ਆ ਰਹੀ ਸੀ। ਸੀਵਰੇਜ ਸਰ ਕਾਫੀ ਦਿਨਾਂ ਤੋਂ ਬੰਦ ਸੀ ਔਰ ਕਈ ਜਗ੍ਹਾ ਤੇ ਸਰ ਜਿਹੜੇ ਮਤਲਬ ਕਿ ਨਾਲੇ ਸੀ, ਉਹਨਾਂ ਦੇ ਉੱਤੇ ਜੰਗਲੇ ਨਹੀਂ ਸੀ ਔਰ ਟ੍ਰੈਫਿਕ ਵਗੈਰਾ ਉੱਥੋਂ ਲੰਘ ਰਹੀ- ਲੰਘਦੀ ਆ ਤੇ ਸਰ ਬੜੀ ਅ, ਮੁਸ਼ਕਿਲ ਆਉਂਦੀ ਸੀ ਰਾਹਗੀਰਾਂ ਨੂੰ।